ਸ਼ਲੋਕ ਮਹਿਲਾ ਤੀਜਾ। ਵਾਹੋ ਵਾਹੋ ਆਪ ਅਖਾਇਦਾ, ਗੁਰ ਸਬਦੀ ਸਚ ਸੋਏ। ਵਾਹੋ ਵਾਹੋ ਸਿਫਤ ਸਲਾਹ ਹੈ, ਗੁਰਮੁਖ ਬੂਝੇ ਕੋਏ। ਵਾਹੋ ਵਾਹੋ ਬਾਣੀ ਸੱਚ ਹੈ, ਸੱਚ ਮਿਲਾਵਾ ਹੋਏ। ਨਾਨਕ ਵਾਹੋ ਵਾਹੋ ਕਰਤਿਆ ਪ੍ਰਭ ਪਾਇਆ, ਕਰਮ ਪਰਾਪਤ ਹੋਏ। ਮਹਿਲਾ ਤੀਜਾ। ਵਾਹੋ ਵਾਹੋ ਕਰਤੀ ਰਸਨਾ ਸ਼ਬਦ ਸੁਹਾਈ, ਪੂਰੇ ਸ਼ਬਦ ਪ੍ਰਭ ਮਿਲਿਆ ਆਈ। ਵਡਭਾਗੀਆ ਵਾਹੋ ਵਾਹੋ ਮੂੰਹੋ ਕਢਾਈ। ਵਾਹੋ ਵਾਹੋ ਕਰਹਿ ਸੇਈ ਜਨ ਸੋਹਣੇ, ਤਿਨ ਕੋ ਪਰਜਾ ਪੂਜਣ ਆਈ। ਵਾਹੋ ਵਾਹੋ ਕਰਮ ਪਰਾਪਤ ਹੋਵੇ, ਨਾਨਕ ਦਰ ਸੱਚੇ ਸੋਭਾ ਪਾਈ। ਪੌੜੀ। ਬਜਰ ਕਪਾਟ ਕਾਇਆ ਗੜ ਭੀਤਰ, ਕੂੜ ਕੁਸਤ ਅਭਿਮਾਨੀ। ਭਰਮ ਭੂਲੇ ਨਦਰ ਨ ਆਵਨੀ, ਮਨਮੁਖ ਅੰਧ ਅਗਿਆਨੀ। ਉਪਾਏ ਕਿਤੇ ਨਾ ਲੱਭਨੀ, ਕਰ ਭੇਖ ਥਕੇ ਭੇਖਵਾਨੀ। ਗੁਰ ਸਬਦੀ ਖੋਲਾਇਨ, ਹਰ ਨਾਮ ਜਪਾਨੀ। ਹਰ ਜੀਉ ਅੰਮ੍ਰਿਤ ਬਿਰਖ ਹੈ, ਜਿਨ ਪੀਆ ਤੇ ਤ੍ਰਿਪਤਾਨੀ। ਸ਼ਲੋਕ ਮਹਿਲਾ ਤੀਜਾ। ਵਾਹੋ ਵਾਹੋ ਕਰਤਿਆ ਰੈਣ ਸੁਖ ਵਿਹਾਏ, ਵਾਹੋ ਵਾਹੋ ਕਰਤਿਆ ਸਦਾ ਆਨੰਦ ਹੋਵੇ ਮੇਰੀ ਮਾਏ। ਵਾਹੋ ਵਾਹੋ ਕਰਤਿਆ ਹਰ ਸਿਉ ਲਿਵ ਲਾਏ, ਵਾਹੋ ਵਾਹੋ ਕਰਮੀ ਬੋਲੇ ਬੋਲਾਏ। ਵਾਹੋ ਵਾਹੋ ਕਰਤਿਆ ਸੋਭਾ ਪਾਏ, ਨਾਨਕ ਵਾਹੋ ਵਾਹੋ ਸਤ ਰਜਾਏ। ਮਹਿਲਾ ਤੀਜਾ। ਵਾਹੋ ਵਾਹੋ ਬਾਣੀ ਸੱਚ ਹੈ, ਗੁਰਮੁਖ ਲੱਧੀ ਭਾਲ। ਵਾਹੋ ਵਾਹੋ ਸਬਦੇ ਉਚਰੇ, ਵਾਹੋ ਵਾਹੋ ਹਿਰਦੇ ਨਾਲ। ਵਾਹੋ ਵਾਹੋ ਕਰਤਿਆ ਹਰ ਪਾਇਆ, ਸਹਜੇ ਗੁਰਮੁਖ ਭਾਲ। ਸੇ ਵਡ ਭਾਗੀ ਨਾਨਕਾ, ਹਰ ਹਰ ਹਿਰਦੇ ਸਮਾਲ। ਪੌੜੀ। ਏ ਮਨਾ ਅਤ ਲੋਭੀਆ ਨਿਤ ਲੋਭੇ ਰਾਤਾ, ਮਾਇਆ ਮਨਸਾ ਮੋਹਣੀ ਦਹਿ ਦਿਸ ਫਿਰਾਤਾ। ਅੱਗੇ ਨਾਉ ਜਾਤ ਨ ਜਾਇਸੀ, ਮਨਮੁਖ ਦੁਖ ਖਾਤਾ। ਰਸਨਾ ਹਰ ਰਸਨਾ ਚਖਿਓ, ਫੀਕਾ ਬੋਲਾਤਾ। ਜਿਨਾ ਗੁਰਮੁਖ ਅੰਮ੍ਰਿਤ ਚਾਖਿਆ, ਸੇ ਜਨ ਤ੍ਰਿਪਤਾਤਾ। ਸ਼ਲੋਕ ਮਹਿਲਾ ਤੀਜਾ। ਵਾਹੋ ਵਾਹੋ ਤਿਸਨੋ ਆਖੀਏ, ਜੇ ਸੱਚਾ ਗਹਿਰ ਗੰਭੀਰ। ਵਾਹੋ ਵਾਹੋ ਤਿਸਨੋ ਆਖੀਏ, ਜੇ ਗੁਣ ਦਾਤਾ ਮਤ ਧੀਰ।
ਵਾਹੋ ਵਾਹੋ ਤਿਸਨੋ ਆਖੀਏ, ਜੇ ਸਭ ਮਹਿ ਰਿਆ ਸਮਾਏ। ਵਾਹੋ ਵਾਹੋ ਤਿਸਨੋ ਆਖੀਏ, ਜੇ ਦੇਦਾ ਰਿਜਕ ਸਬਾਹੇ। ਨਾਨਕ ਵਾਹੋ ਵਾਹੋ ਏਕੋ ਕਰ ਸਾਲਾਹੀਏ, ਜੇ ਸਤਿਗੁਰ ਦੀਆ ਦਿਖਾਏ। ਮਹਲਾ ਤੀਜਾ। ਵਾਹੋ ਵਾਹੋ ਗੁਰਮੁਖ ਸਦਾ ਕਰੇ, ਮਨਮੁਖ ਮਰਹਿ ਬਿਖ ਖਾਏ। ਓਨਾ ਵਾਹੋ ਵਾਹੋ ਨਾ ਭਾਵਈ, ਦੁਖੇ ਦੁਖ ਵਿਹਾਏ। ਗੁਰਮੁਖ ਅੰਮ੍ਰਿਤ ਪੀਵਣਾ, ਵਾਹੋ ਵਾਹੋ ਕਰਹਿ ਲਿਵ ਲਾਏ। ਨਾਨਕ ਵਾਹੋ ਵਾਹੋ ਕਰਹਿ ਸੇ ਜਨ ਨਿਰਮਲੇ, ਤ੍ਰਿਭੁਵਨ ਸੋਝੀ ਪਾਏ। ਪੌੜੀ। ਹਰ ਕੈ ਭਾਣੇ ਗੁਰ ਮਿਲੇ, ਸੇਵਾ ਭਗਤ ਬਨੀਜੇ। ਹਰ ਕੈ ਭਾਣੇ ਹਰ ਮਨ ਵਸੇ, ਸਹਜੇ ਰਸ ਪੀਜੇ। ਹਰ ਕੈ ਭਾਣੇ ਸੁਖ ਪਾਈਏ, ਹਰ ਲਾਹਾ ਨਿਤ ਲੀਜੇ। ਹਰ ਕੈ ਤਖਤ ਬਹਾਲੀਏ, ਨਿਜ ਘਰ ਸਦਾ ਵਸੀਜੇ। ਹਰ ਕਾ ਭਾਣਾ ਤਿਨੀ ਮੰਨਿਆ, ਜਿਨਾ ਗੁਰੂ ਮਿਲੀਜੇ। ਸ਼ਲੋਕ ਮਹਲਾ ਤੀਜਾ। ਵਾਹੋ ਵਾਹੋ ਸੇ ਜਨ ਸਦਾ ਕਰੇ, ਜਿਨ ਕੋ ਆਪੇ ਦੇ ਬੁਝਾਏ। ਵਾਹੋ ਵਾਹੋ ਕਰਤਿਆ ਮਨ ਨਿਰਮਲ ਹੋਵੇ, ਹਉਮੈ ਵਿੱਚ ਹੋ ਜਾਏ। ਵਾਹੋ ਵਾਹੋ ਗੁਰ ਸਿੱਖ ਜੋ ਨਿਤ ਕਰੇ, ਸੋ ਮਨ ਚਿੰਦਿਆ ਫਲ ਪਾਏ। ਵਾਹੋ ਵਾਹੋ ਕਰਹਿ ਸੇ ਜਨ ਸੋਹਣੇ, ਹਰ ਤਿਨ ਕੈ ਸੰਗ ਮਿਲਾਏ। ਵਾਹੋ ਵਾਹੋ ਹਿਰਦੇ ਉਚਰਾ, ਮੁਖੋ ਵੀ ਵਾਹੋ ਵਾਹੋ ਕਰਿਓ। ਨਾਨਕ ਵਾਹੋ ਵਾਹੋ ਜੋ ਕਰਹਿ, ਹਉ ਤਨ ਮਨ ਤਿਨ ਕੋ ਦੇਉ। ਮਹਲਾ ਤੀਜਾ। ਵਾਹੋ ਵਾਹੋ ਸਾਹਿਬ ਸੱਚ ਹੈ, ਅੰਮ੍ਰਿਤ ਜਾ ਕਾ ਨਾਉ। ਜਿਨ ਸੇਵਿਆ ਤਿਨ ਫਲ ਪਾਇਆ, ਹਉ ਤਿਨ ਬਲਿਹਾਰੇ ਜਾਉ। ਵਾਹੋ ਵਾਹੋ ਗੁਣੀ ਨਿਧਾਨ ਹੈ, ਜਿਸਨੋ ਦੇ ਸੋ ਖਾਏ। ਵਾਹੋ ਵਾਹੋ ਜਲ ਥਲ ਭਰਪੂਰ ਹੈ, ਗੁਰਮੁਖ ਪਾਇਆ ਜਾਏ। ਵਾਹੋ ਵਾਹੋ ਗੁਰ ਸਿੱਖ ਨਿਤ ਸਭ ਕਰੋ, ਗੁਰ ਪੂਰੇ ਵਾਹੋ ਵਾਹੋ ਪਾਵੇ। ਨਾਨਕ ਵਾਹੋ ਵਾਹੋ ਜੋ ਮਨ ਚਿਤ ਕਰੇ, ਤਿਸ ਜਮ ਕੰਕਰ ਨੇੜ ਨ ਆਵੇ। ਪੌੜੀ। ਹਰ ਜੀਉ ਸਦਾ ਸੱਚ ਹੈ, ਸੱਚੀ ਗੁਰਬਾਣੀ। ਸਤਿਗੁਰ ਤੇ ਸੱਚ ਪਛਾਣੀਏ, ਸੱਚ ਸਹਿਜ ਸਮਾਣੀ। ਅਨਦਿਨ ਜਾਗਹਿ ਨਾ ਸਭੇ, ਜਾਗਤ ਰੈਣ ਬਿਹਾਣੀ। ਗੁਰਮਤਿ ਹਰ ਰਸ ਚਾਖਿਆ, ਸੇ ਪੁੰਨ ਪਰਾਣੀ। ਬਿਨ ਗੁਰ ਕਿਨੈ ਨ ਪਾਇਓ, ਪਚ ਮੁਏ ਅਜਾਣੀ। ਸ਼ਲੋਕ ਮਹਲਾ ਤੀਜਾ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵੜ ਅਵਰ ਨ ਕੋਏ। ਵਾਹੋ ਵਾਹੋ ਅਗਮ ਅਥਾਹੁ ਹੈ, ਵਾਹੋ ਵਾਹੋ ਸੱਚਾ ਸੋਏ। ਵਾਹੋ ਵਾਹੋ ਵੇਪਰਵਾਹੋ ਹੈ, ਵਾਹੋ ਵਾਹੋ ਕਰੇ ਸੋ ਹੋਏ। ਵਾਹੋ ਵਾਹੋ ਅੰਮ੍ਰਿਤ ਨਾਮ ਹੈ, ਗੁਰਮੁਖ ਪਾਵੇ ਕੋਏ। ਵਾਹੋ ਵਾਹੋ ਕਰਮੀ ਪਾਈਏ, ਆਪ ਦਇਆ ਕਰ ਦੇ। ਨਾਨਕ ਵਾਹੋ ਵਾਹੋ ਗੁਰਮੁਖ ਪਾਈਏ, ਅਨਦਿਨ ਨਾਮ ਲਏ। ਮਹਿਲਾ ਤੀਜਾ। ਬਿਨ ਸਤਿਗੁਰ ਸੇਵੇ ਸਾਥ ਨ ਆਵਈ, ਦੂਜੀ ਨਾਹੀ ਜਾਏ। ਜੇ ਬਹੁ ਤੇਰਾ ਲੋਚੀਏ, ਵਿਣ ਕਰਮੇ ਨ ਪਾਇਆ ਜਾਏ। ਜਿਨਾ ਅੰਤਰ ਲੋਭ ਵਿਕਾਰ ਹੈ, ਦੂਜੇ ਭਾਏ ਖੁਆਏ। ਜੰਮਣ ਮਰਨ ਨ ਚੁੱਕਈ, ਹਉਮੈ ਵਿੱਚ ਦੁਖ ਪਾਏ। ਜਿਨਾ ਸਤਿਗੁਰ ਸਿਉ ਚਿਤ ਲਾਇਆ, ਸੋ ਖਾਲੀ ਕੋਈ ਨਾਹੇ। ਤਿਨ ਜਮ ਕੀ ਤਲਬ ਨ ਹੋਵਈ, ਨਾ ਹੋਏ ਦੁਖ ਸਹਾਹੇ। ਨਾਨਕ ਗੁਰਮੁਖ ਉਬਰੇ, ਸੱਚੇ ਸ਼ਬਦ ਸਮਾਹੇ। ਪੌੜੀ। ਢਾਢੀ ਤਿਸਨੁ ਆਖੀਏ, ਜੇ ਖਸਮੇ ਧਰੇ ਪਿਆਰ। ਦਰ ਖੜਾ ਸੇਵਾ ਕਰੇ, ਗੁਰ ਸਬਦੀ ਵਿਚਾਰ। ਢਾਢੀ ਦਰ ਘਰ ਪਾਇਸੀ, ਸਚ ਰਖੇ ਉਰ ਧਾਰ। ਢਾਢੀ ਕਾ ਮਹਿਲ ਅਗਲਾ, ਹਰ ਕੇ ਨਾਏ ਪਿਆਰ। ਢਾਢੀ ਕੀ ਸੇਵਾ ਚਾਕਰੀ, ਹਰ ਜਪ ਹਰ ਨਿਸਤਾਰ। ਸ਼ਲੋਕ ਮਹਿਲਾ ਤੀਜਾ। ਗੂਜਰੀ ਜਾਤ ਗਵਾਰ, ਜਾ ਸੋ ਪਾਏ ਆਪਣਾ। ਗੁਰ ਕੈ ਸ਼ਬਦ ਵਿਚਾਰ, ਅਨਦਿਨ ਹਰ ਜਪ ਜਾਪਣਾ। ਜਿਸ ਸਤਿਗੁਰ ਮਿਲੇ ਤਿਸ ਭਉ ਪਵੇ, ਸਾ ਕੁਲਵੰਤੀ ਨਾਰ। ਸਾ ਹੁਕਮ ਪਛਾਣੇ ਕੰਤ ਕਾ, ਜਿਸਨੋ ਕਿਰਪਾ ਕੀਤੀ ਕਰਤਾਰ। ਉਹ ਕੁਚਜੀ ਕੁਲਖਣੀ, ਪਰਹਰ ਛੋਡੀ ਭਤਾਰ। ਭੇ ਪਈਏ ਮਲ ਕਟੀਏ, ਨਿਰਮਲ ਹੋਵੇ ਸਰੀਰ। ਅੰਤਰ ਪਰਗਾਸ ਮਤ ਊਤਮ ਹੋਵੇ, ਹਰ ਜਪ ਗੁਣੀ ਗਹੀਰ। ਭੈ ਵਿੱਚ ਬੈਸੇ ਭੈ ਰਹੇ, ਭੈ ਵਿੱਚ ਕਮਾਵੇ ਕਾਰ। ਏਥੇ ਸੁਖ ਵਡਿਆਈਆਂ, ਦਰਗਹਿ ਮੋਖ ਦੁਆਰ। ਭੈ ਤੇ ਨਿਰਭਉ ਪਾਈਏ, ਮਿਲ ਜੋਤੀ ਜੋਤ ਅਪਾਰ। ਨਾਨਕ ਖਸਮੇ ਭਾਵੇ ਸਾ ਭਲੀ, ਜਿਸਨੂੰ ਆਪੇ ਬਖਸ਼ੇ ਕਰਤਾਰ। ਮਹਿਲਾ ਤੀਜਾ। ਸਦਾ ਸਦਾ ਸਾਲਾਹੀਏ, ਸੱਚੇ ਕੋ ਬਲ ਜਾਓ। ਨਾਨਕ ਏਕ ਛੋੜ ਦੂਜੇ ਲਗੇ, ਸਾ ਜਿਹਵਾ ਜਲ ਜਾਓ। ਪੌੜੀ। ਅੰਸਾ ਅਵਤਾਰ ਉਪਾਇਓਨ, ਭਾਉ ਦੂਜਾ ਕੀਆ। ਜੋ ਰਾਜੇ ਰਾਜ ਕਮਾਵਦੇ, ਦੁਖ ਸੁਖ ਭਿੜੀਆ। ਈਸਰ ਬ੍ਰਹਮਾ ਸੇਵਦੇ, ਅੰਤ ਤਿਨੀ ਨਾ ਲਹੀਆ। ਨਿਰਭਉ ਨਿਰੰਕਾਰ ਅਲਖ ਹੈ, ਗੁਰਮੁਖ ਪ੍ਰਗਟੀਆ।
ਤਿਥੈ ਸੋਗ ਵਿਜੋਗ ਨ ਵਿਆਪਈ, ਅਸਥਿਰ ਜਗ ਥੀਆ। ਸ਼ਲੋਕ ਮਹਿਲਾ ਤੀਜਾ। ਇਹੋ ਸਭ ਕਿਛ ਆਵਣ ਜਾਣ ਹੈ, ਜੇਤਾ ਹੈ ਆਕਾਰ। ਜਿਨ ਇਹੋ ਲੇਖਾ ਲਿਖਿਆ, ਸੋ ਹੋਆ ਪਰਵਾਣ। ਨਾਨਕ ਜੇ ਕੋ ਆਪ ਗਣਾਇਦਾ, ਸੋ ਮੂਰਖ ਗਾਵਾਰ। ਮਹਿਲਾ ਤੀਜਾ। ਮਨ ਕੁੰਚਰ ਪੀਲਕ ਗੁਰੂ ਗਿਆਨ ਕੁੰਡਾ, ਜੈ ਖਿੰਚੇ ਤਹ ਜਾਏ। ਨਾਨਕ ਹਸਤੀ ਕੁੰਡੇ ਬਾਹਰਾ, ਫਿਰ ਫਿਰ ਉਝੜ ਪਾਏ। ਪੌੜੀ। ਤਿਸ ਆਗੇ ਅਰਦਾਸ ਜਿਨ ਉਪਾਇਆ, ਸਤਿਗੁਰ ਆਪਣਾ ਸੇਵ ਸਭ ਫਲ ਪਾਇਆ। ਅੰਮ੍ਰਿਤ ਹਰ ਕਾ ਨਾਉ ਸਦਾ ਧਿਆਇਆ, ਸੰਤ ਜਨਾ ਕੈ ਸੰਗ ਦੁਖ ਮਿਟਾਇਆ। ਨਾਨਕ ਭਏ ਅਚਿੰਤ ਹਰ ਧਨ ਨਹਿ ਚਲਾਇਆ। ਸ਼ਲੋਕ ਮਹਿਲਾ ਤੀਜਾ। ਖੇਤ ਮਿਆਲਾ ਉੱਚੀਆ ਕਰ ਉੱਚਾ ਨਿਰਣੋ, ਮਹਿਲ ਭਗਤੀ ਕਰ ਸਰੇ ਸੱਜਣ ਪਾਹੁਣਿਓ। ਬਰਸਨਾ ਤਾ ਬਰਸ ਘਨਾ ਬਹੁੜ ਬਰਸਹਿ ਕਾਹੇ। ਨਾਨਕ ਤਿਨ ਬਲਿਹਾਰਣੇ ਜਿਨ ਗੁਰਮੁਖ ਪਾਇਆ ਮਨ ਮਾਹੇ। ਮਹਿਲਾ ਤੀਜਾ। ਮਿੱਠਾ ਸੋ ਜੋ ਭਾਵਦਾ ਸੱਜਣ ਸੋ ਜੈ ਰਾਸ। ਨਾਨਕ ਗੁਰਮੁਖ ਜਾਣੀਏ ਜਾ ਕੋ ਆਪ ਕਰੇ ਪਰਗਾਸ। ਪੌੜੀ। ਪ੍ਰਭ ਪਾਸ ਜਨ ਕੀ ਅਰਦਾਸ ਤੂੰ ਸੱਚਾ ਸਾਈ, ਤੂੰ ਰਖਵਾਲਾ ਸਦਾ ਸਦਾ ਹਉ ਤੁਧ ਧਿਆਈ। ਜੀ ਜੰਤ ਸਭ ਤੇਰਿਆ ਤੂੰ ਰਹਿਆ ਸਮਾਈ। ਜੋ ਦਾਸ ਤੇਰੇ ਕੀ ਨਿੰਦਾ ਕਰੇ ਤਿਸ ਮਾਰ ਪਚਾਈ। ਚਿੰਤਾ ਛੱਡ ਅਚਿੰਤ ਰਹੋ ਨਾਨਕ ਲਗ ਪਾਈ। ਸ਼ਲੋਕ ਮਹਿਲਾ ਤੀਜਾ। ਆਸਾ ਕਰਤਾ ਜਗ ਮੁਆ ਆਸਾ ਮਰੇ ਨ ਜਾਏ। ਨਾਨਕ ਆਸਾ ਪੂਰੀਆਂ ਸੱਚੇ ਸਿਉ ਚਿਤ ਲਾਏ। ਮਹਿਲਾ ਤੀਜਾ। ਆਸਾ ਮਨਸਾ ਮਰ ਜਾਇਸੀ ਜਿਨ ਕੀਤੀ ਸੋ ਲੈ ਜਾਏ। ਨਾਨਕ ਨਿਹਚਲ ਕੋ ਨਹੀਂ ਬਾਝੋ ਹਰ ਕੈ ਨਾਏ। ਪੌੜੀ। ਆਪੇ ਜਗਤ ਉਪਾਇਓਨ ਕਰ ਪੂਰਾ ਥਾਟ। ਆਪੇ ਸਾਹੋ ਆਪੇ ਵਣਜਾਰਾ ਆਪੇ ਹੀ ਹਰ ਹਾਟ। ਆਪੇ ਸਾਗਰ ਆਪੇ ਬੋਹਿਥਾ ਆਪੇ ਹੀ ਖੇਵਾਟ। ਆਪੇ ਗੁਰ ਚੇਲਾ ਹੈ ਆਪੇ ਆਪੇ ਦਸੇ ਘਾਟ। ਜਨ ਨਾਨਕ ਨਾਮ ਧਿਆਏ ਤੂੰ ਸਭ ਕਿਲਵਿਖ ਕਾਟ। ਸੁਧ।